ਸਿਟੀ ਪੁਲਿਸ ਪਾਤੜਾਂ ਨੇ ਸ਼ਹਿਰ 'ਚ ਚੋਰੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਕੀਤਾ ਕਾਬੂ, ਅਦਾਲਤ 'ਚ ਕੀਤਾ ਪੇਸ਼, ਰਿਮਾਂਡ ਮਿਲਣ ਤੇ ਹੋਰ ਕੀਤੀ ਜਾਵੇਗੀ ਪੁੱਛਗਿੱਛ। ਸ਼ਹਿਰ 'ਚ ਹੋ ਰਹੀਆਂ ਚੋਰੀਆਂ ਨੂੰ ਲੈ ਕੇ ਸਿਟੀ ਪੁਲਿਸ ਵੱਲੋਂ ਬੀਤੇ ਦਿਨੀਂ ਸ਼ਹਿਰ ਦੇ ਇੱਕ ਦੁਕਾਨ ਵਿੱਚੋਂ ਮੋਬਾਈਲ ਅਤੇ ਹੋਰ ਸਮਾਨ ਚੋਰੀ ਹੋਇਆ ਸੀ ਤੇ ਕਾਰਵਾਈ ਕਰਦਿਆਂ ਚੋਰੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਸਿਟੀ ਪੁਲਿਸ ਅਧਿਕਾਰੀ ਤੇਜਾ ਸਿੰਘ ਨੇ ਦੱਸਿਆ ਕਿ ਐਸ ਕੇ ਸੇਲਜ਼ ਪਾਤੜਾਂ ਦੇ ਮਾਲਕ ਰਮੇਸ਼ ਕੁਮਾਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦੀ ਦੁਕਾਨ ਤੋਂ ਵੀਹ ਤੋਂ ਇੱਕੀ ਦੀ ਦਰਮਿਆਨੀ ਰਾਤ ਨੂੰ ਤੇਰਾਂ ਮੋਬਾਈਲ ਫੋਨ, ਇੱਕ ਇੰਡਕਸ਼ਨ ਅਤੇ ਐਲਸੀਡੀ ਚੋਰੀ ਹੋ ਗਈ। ਜਿਸ ਦੀ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਦੋ ਵਿਅਕਤੀਆਂ ਗੁਰਮੇਰ ਸਿੰਘ ਅਤੇ ਸ਼ਨੀ ਉਰਫ ਮੋਟਾ ਵਾਸੀ ਪਾਤੜਾਂ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ ਦੋ ਐਲਸੀਡੀ, ਇੱਕ ਏ ਸੀ ਮਾਰਕਾ ਵੋਲਟਾਸ ਸਮੇਤ ਫੋਨ ਵੋਲਟਾਸ, ਇੱਕ ਇੰਡਕਸ਼ਨ ਚੁੱਲ੍ਹਾ ਮਾਰਕਾ ਬਜਾਜ ਕੰਪਨੀ ਅਤੇ ਤਿੰਨ ਵੱਖ-ਵੱਖ ਕੰਪਨੀਆਂ ਦੇ ਮੋਬਾਈਲ ਬਰਾਮਦ ਕਰਕੇ ਆਰੋਪੀਆਂ ਨੂੰ ਮਾਣਯੋਗ ਅਦਾਲਤ ਪੇਸ਼ ਕਰਕੇ ਮਿਲੇ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਕੀਤੀ ਪੁੱਛਗਿੱਛ ਦੌਰਾਨ ਮੰਨਿਆ ਕਿ ਉਨ੍ਹਾਂ ਨਾਲ ਗੁਰਦਿਆਲ ਸਿੰਘ ਵਾਸੀ ਪਾਤੜਾਂ ਵੀ ਸ਼ਾਮਲ ਸੀ, ਜਿਸ ਨੂੰ ਇਸ ਮਾਮਲੇ 'ਚ ਨਾਮਜ਼ਦ ਕਰਕੇ ਉਸ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ, ਜਿਸ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ।
ਮੁਕੱਦਮਾ ਨੰਬਰ ਇੱਕ ਸੌ ਚੌਂਤੀ, ਜਿਹੜਾ ਮਿਤੀ ਬਾਈ ਛੇ ਦੋ ਹਜ਼ਾਰ ਚੌਵੀ ਨੂੰ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈਪੀਸੀ ਥਾਣਾ ਪਾਤੜਾਂ ਵਿਖੇ ਮੁਕੱਦਮਾ ਦਰਜ ਹੋਇਆ ਸੀਗਾ। ਜਿਹੜਾ ਰਮੇਸ਼ ਕੁਮਾਰ ਸੀਗਾ, ਇਹਦੀ ਇੱਥੇ ਮੋਬਾਈਲਾਂ ਦੀ ਦੁਕਾਨ ਸੀਗੀ, ਐਸ ਕੇ ਮੋਬਾਈਲ, ਜਾਖਲ ਰੋਡ ਪਾਤੜਾਂ ਤੇ। ਉੱਥੇ ਇਹਨਾਂ ਦੀ ਉਸ ਮਤਲਬ ਕਿ ਛੱਬੀ ਛੇ ਦੋ ਹਜ਼ਾਰ ਚੌਵੀ ਨੂੰ ਚੋਰੀ ਹੋ ਗਈ ਸੀਗੀ। ਠੀਕ ਹੈ ਜੀ, ਦਰਮਿਆਨੀ ਰਾਤ ਹੈਗੀ ਸੀ ਵੀਹ ਇੱਕੀ ਦੀ। ਤੇ ਉਹ ਤੋਂ ਬਾਅਦ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਹੈ ਵੀ ਜਿਹੜੀ ਇਹ ਚੋਰੀ ਹੈ, ਵਾਸੀ ਆਰੇ ਵਾਲੀ ਗਲੀ ਪਾਤੜਾਂ, ਇੱਕ ਸ਼ਨੀ ਹੈ ਉਰਫ ਮੋਟਾ ਕਹਿੰਦੇ ਨੇ ਪੁੱਤ ਵਾਸੀ ਸੁੰਦਰ ਬਸਤੀ ਪਾਤੜਾਂ, ਇਹਨਾਂ ਨੇ ਚੋਰੀ ਕੀਤੀ ਹੈ, ਜੋ ਕਿ ਇਹਨਾਂ ਨੂੰ ਮੁਕੱਦਮਾ ਵਕਤ ਵਿੱਚ ਨਾਮਜ਼ਦ ਕਰਕੇ ਇਹਨਾਂ ਦੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ।
ਮੋਬਾਈਲ
ਜਿਹੜਾ ਤੇਰਾਂ ਮੋਬਾਈਲ ਚੋਰੀ ਹੋਏ ਸੀਗੇ ਇਹਨਾਂ ਦੇ, ਉਹ 'ਚੋਂ ਜਿਹੜੇ ਕਿ ਤਿੰਨ ਬਰਾਮਦ ਹੋ ਗਏ ਨੇ ਸਾਡੇ ਕੋਲੇ, ਜਿਹੜੇ ਨਵੇਂ ਮੋਬਾਈਲ ਚੋਰੀ ਹੋਏ ਸੀਗੇ।
ਟੋਟਲ ਨਵੇਂ ਕਿਹੜੀ ਕੰਪਨੀ ਦੇ ਸੀ?
ਤੇ ਇਹ ਵੱਖ-ਵੱਖ ਕੰਪਨੀਆਂ ਦੇ ਸੀਗੇ।
ਅੱਛਾ।
ਤੇ ਇੱਕ ਐਲ ਸੀ ਡੀ ਇਹਨਾਂ ਤੋਂ ਬਰਾਮਦ ਹੋਈ ਹੈ ਇੱਕ, ਤੇ ਇੱਕ ਏਅਰ ਕੰਡੀਸ਼ਨ ਬਰਾਮਦ ਹੋਇਆ ਇਹਨਾਂ ਤੋਂ।
ਕਿੱਥੋਂ ਚੋਰੀ ਕੀਤੇ?
ਬਾਕੀ ਇਹ ਤਫਤੀਸ਼ ਜਾਰੀ ਹੈ ਇਹਨਾਂ ਦੀ, ਕਿ ਹਜੇ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨਾ, ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ। ਪੁਲਿਸ ਰਿਮਾਂਡ ਕਰ ਲੈ ਕੇ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਜਿਹੜੀ ਕਿ ਆਸ ਹੈ।
ਜਿਹੜਾ ਸਮਾਨ ਬਰਾਮਦ ਕਰਿਆ, ਅਲੱਗ-ਅਲੱਗ ਕਰਿਆ ਜਾਂ ਇੱਕ ਜਗ੍ਹਾ ਤੋਂ ਕਰਿਆ ਸਾਰਾ ਇਹ?
ਇਹ ਵੈਸੇ ਤਾਂ ਇਹਨਾਂ ਕੋਲ ਇੱਕ ਥਾਂ ਤੋਂ ਹੀ ਅੱਜ ਬਰਾਮਦ ਹੋਇਆ, ਵੀ ਜਿਹੜਾ ਇਹਨਾਂ ਨੇ ਚੋਰੀ ਕੀਤਾ ਉਹ ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕੀਤਾ।
ਘਰ ਰੱਖੇ ਸੀ ਜਾਂ ਕਿਤੇ ਹੋਰ?
ਇੱਥੋਂ ਹੀ ਹੋਇਆ ਜੀ। ਇਹ ਆਪਣੇ ਵੇਚਣ ਦੀ ਧਾਕ ਸੀਗੇ, ਮੰਡੀ 'ਚ ਆਏ ਸੀਗੇ, ਇਹਨਾਂ ਨੇ ਅੱਜ ਵੇਚਣਾ ਸੀਗਾ ਸਮਾਨ। ਉੱਥੇ ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ, ਜਿਹੜੇ ਮੌਕੇ ਤੇ ਇਹ ਸਮੇਤ ਸਮਾਨ ਦੇ ਉੱਤੇ ਮਤਲਬ ਕਿ ਕਾਬੂ ਆ ਗਏ ਨੇ।
ਤੇ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਸੰਭਾਵਨਾ ਕੋਈ?
ਇਹਨਾਂ ਤੋਂ ਹੋਰ ਬਰਾਮਦਗੀ ਹੋ ਸਕਦੀ ਹੈ। ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਨਾ, ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਨਾ। ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ।
ਹੋਰ ਚੋਰੀਆਂ ਕੁਛ ਕੁਛ ਮੰਨਿਆ, ਹੋਰ ਚੋਰੀਆਂ?
ਚੋਰੀਆਂ ਦੀ ਵੈਸੇ ਤਾਂ ਹੋਰ ਨਹੀਂ ਮੰਨੇ, ਅਜੇ ਦੇਖਦੇ ਹਾਂ ਪੁਲਿਸ ਰਿਮਾਂਡ ਤੋਂ ਫਿਰ ਪਤਾ ਲੱਗੂਗਾ।